ਲਓ ਬਈ ਦੋਸਤੋ, ਅੱਜ ਤੁਹਾਨੂੰ ਸਭ ਤੋਂ ਸਸਤੀ, ਮਜ਼ਬੂਤ, ਅਸਾਨ ਤੇ ਜਲਦੀ ਪੈਣ ਵਾਲੀ ਕਮਰੇ ਦੀ ਛੱਤ ਬਾਰੇ ਦਿੰਨੇ ਆ ਜਾਣਕਾਰੀ। ਅਗਰ ਤੁਸੀਂ ਕਮਰੇ ਦੀ ਛੱਤ ਪਾਉਣਾ ਚਾਹੁੰਦੇ ਹੋ ਤੇ ਤੁਹਾਨੂੰ ਜਲਦੀ ਵੀ ਹੈ ਤੇ ਤੁਸੀਂ ਸਸਤੀ ਵੀ ਪਾਉਣਾ ਚਾਹੁੰਦੇ ਹੋ ਤੇ ਮਜ਼ਬੂਤੀ ਵੀ ਉਸ ਛੱਤ ਨੂੰ ਦੇਣਾ ਚਾਹੁੰਦੇ ਹੋ, ਤਾਂ ਇਸ ਵੀਡੀਓ ਨੂੰ ਪੂਰੀ ਦੇਖਿਓ ਤੇ ਦੇਖਿਓ ਕਿ ਇਹ ਛੱਤ ਹੈ ਜਿਹੜੀ ਕਿੰਨੀ ਜਲਦੀ ਤੇ ਕਿੰਨੀ ਆਸਾਨੀ ਨਾਲ ਜਿਹੜੀ ਸਸਤੇ ਤਰੀਕੇ ਨਾਲ ਪਾਈ ਜਾਵੇਗੀ। ਦੋ ਗਾਡਰਾਂ ਦੀ ਮਦਦ ਦੇ ਨਾਲ ਇਸ ਤਰ੍ਹਾਂ ਦੇਖੋ, ਇਹਨਾਂ ਸਲੈਬਾਂ ਨੂੰ ਛੱਤ ਦੇ ਉੱਪਰ ਰੱਸੇ ਦੀ ਮਦਦ ਨਾਲ ਖਿੱਚਿਆ ਜਾਊਗਾ ਤੇ ਇਹਨਾਂ ਨੂੰ ਇਸ ਤਰ੍ਹਾਂ ਹੀ ਲੌਕ ਦੇ ਵਿੱਚ ਲੌਕ ਫਸਾ ਕੇ ਜਿਹੜਾ ਫਿੱਟ ਕਰਕੇ ਬੜੀ ਆਸਾਨੀ ਨਾਲ ਜਿਹੜੀ ਇਹ ਛੱਤ ਹੈ ਉਹ ਪਾ ਦਿੱਤੀ ਜਾਊਗੀ। ਦੋਸਤੋ, ਜੇ ਇਹਨਾਂ ਸਲੈਬਾਂ ਦੀ ਜਿਹੜੀ ਲੰਬਾਈ ਤੇ ਚੌੜਾਈ ਦੀ ਗੱਲ ਕਰੀਏ ਤਾਂ ਇਹ ਜਿਹੜੀ 1.5 ਫੁੱਟ ਚੌੜੀ ਹੁੰਦੀ ਹੈ ਤੇ 4 ਤੋਂ 6 ਫੁੱਟ ਜਿਹੜੀ ਇਹਦੀ ਲੰਬਾਈ ਹੁੰਦੀ ਹੈ, ਤੇ ਉਹ ਤੁਸੀਂ ਆਪਣੇ ਮੁਤਾਬਿਕ ਜਿਹੜੀ ਇਹਦੀ ਲੰਬਾਈ ਰੱਖ ਸਕਦੇ ਹੋ। ਚੌੜਾਈ ਇਹਦੀ 1.5 ਫੁੱਟ ਹੀ ਹੁੰਦੀ ਹੈ ਤਕਰੀਬਨ। ਤੇ ਜੇ ਆਪਾਂ ਗੱਲ ਕਰੀਏ ਵੀ ਇਹਨਾਂ ਦੀ ਵਜ਼ਨ ਦੀ, ਤਾਂ ਇਹ ਤਕਰੀਬਨ 80 ਤੋਂ 100 ਕਿਲੋ, ਯਾਨੀ 1 ਕੁਇੰਟਲ ਤੱਕ ਇਹਨਾਂ ਦਾ ਜਿਹੜਾ weight ਹੁੰਦਾ। ਤੇ ਆਹ ਦੇਖੋ ਤੁਸੀਂ, ਰੱਸੇ ਦੀ ਮਦਦ ਨਾਲ ਇਹ ਚੜ੍ਹਾਈਆਂ ਜਾ ਰਹੀਆਂ ਨੇ ਤੇ ਐਦਾਂ ਇਹ ਦੋ ਜਿਹੜੇ ਜਾਂ ਮਜ਼ਦੂਰ ਜਾਂ ਮਿਸਤਰੀ ਲੱਗ ਕੇ ਇਹਨਾਂ ਨੂੰ ਐਦਾਂ ਲੌਕ ਦੇ ਵਿੱਚ ਲੌਕ ਫਸਾ ਕੇ ਜਿਹੜਾ ਫਿੱਟ ਕਰ ਦਿੰਦੇ ਨੇ ਤੇ ਛੱਤ ਜਿਹੜੀ ਇਹ ਆਪਣੇ ਅਖੀਰ ਵੱਲ ਵਧ ਰਹੀ ਹੈ ਦੇਖੋ। ਤੇ ਇਹਨਾਂ ਦਾ ਰੇਟ ਹੈ ਜਿਹੜਾ ਉਹ 300 ਤੋਂ ਤਕਰੀਬਨ 500 ਰੁਪਏ ਤੱਕ ਇਹਨਾਂ ਸਲੈਬਾਂ ਦਾ ਜਿਹੜਾ ਰੇਟ ਹੁੰਦਾ। ਦੇਖੋ ਤੁਸੀਂ, ਇੱਦਾਂ ਜਿਹੜੀਆਂ ਇਹ ਸਲੈਬਾਂ ਨੇ ਜਿਹੜੀਆਂ ਇੱਕ ਦੂਜੇ ਵਿੱਚ ਫਸ ਕੇ ਜਿਹੜੀਆਂ ਬਿਲਕੁਲ ਫਿੱਟ ਹੋ ਜਾਂਦੀਆਂ ਨੇ ਤੇ ਬੜੀ ਜਲਦੀ ਜਿਹੜੀ ਇਹ ਛੱਤ ਹੈ ਉਹ ਪਾਈ ਜਾ ਸਕਦੀ। ਜੇ ਤੁਹਾਨੂੰ ਜਲਦੀ ਹੈ ਤਾਂ ਮਜ਼ਬੂਤ ਵੀ ਹੁੰਦੀ ਹੈ, ਸਸਤੀ ਵੀ ਹੈ ਤੇ ਅਸਾਨ ਵੀ ਹੈ ਬੜੀ। ਤੇ ਦੇਖੋ, ਇਸ ਤਰ੍ਹਾਂ ਜਿਹੜੇ ਮਿਸਤਰੀ ਚੱਕ ਕੇ ਇਹਨਾਂ ਸਲੈਬਾਂ ਨੂੰ ਇੱਕ ਦੂਜੇ ਦੇ ਵਿੱਚ ਲੌਕ ਫਸਾ ਕੇ ਫਿੱਟ ਕਰ ਦਿੰਦੇ ਨੇ।
ਇਧਰੋਂ ਭੁਰ ਗਈ।
ਦੇਖੋ ਹੁਣ ਤੁਸੀਂ, ਇਹ ਜਿਹੜਾ ਲੌਕ ਹੈ ਟਾਇਲ ਦਾ, ਇਹਦਾ ਸਲੈਬ ਦਾ, ਉਹ ਬਿਲਕੁਲ ਫਿੱਟ ਹੋ ਜਾਣਾ। ਦੇਖੋ ਇਹ ਆਹ ਦੇਖੋ, ਇੱਕ ਦੂਜੇ ਵਿੱਚ ਬਿਲਕੁਲ ਇਹ ਜਿਹੜਾ ਲੌਕ ਹੈ ਉਹ ਫਿੱਟ ਹੋ ਗਿਆ। ਦੇਖੋ।
ਪੂਰਾ ਲੌਕ ਲੱਗ।
ਇੱਦਾਂ ਜਿਹੜੀਆਂ ਚਿਣ ਕੇ ਇਹ ਗਾਡਰਾਂ ਦੇ ਉੱਪਰ ਜਿਹੜੀਆਂ ਇਹ ਸਲੈਬਾਂ ਨੇ ਉਹ ਚਿਣੀਆਂ ਜਾਂਦੀਆਂ ਨੇ। ਪਹਿਲਾਂ ਗਾਡਰ ਵੀੜੇ ਜਾਂਦੇ ਨੇ ਅਤੇ ਫਿਰ ਇਹ ਸਲੈਬਾਂ ਉਹਨਾਂ ਦੇ ਉੱਪਰ, ਜਿਵੇਂ ਪਹਿਲਾਂ ਕੜੀ ਵਾਲੇ ਦੀ ਛੱਤ ਪੈਂਦੀ ਸੀ ਅਤੇ ਉਹਦੇ ਤੋਂ ਤਾਂ ਇਹ ਬਹੁਤ ਸਸਤੀ ਅਤੇ ਅਸਾਨ ਅਤੇ ਮਜ਼ਬੂਤ ਛੱਤ ਹੈ। ਅਤੇ ਤੁਸੀਂ ਤੁਹਾਡੇ ਇਲਾਕੇ 'ਚ ਵੀ ਤੁਹਾਨੂੰ ਇਹ ਬੜੀ ਆਸਾਨੀ ਨਾਲ ਮਿਲ ਜਾਣਗੀਆਂ, ਜਿੱਥੇ ਕਿਤੇ ਵੀ ਇਹ ਫੈਕਟਰੀਆਂ ਇਹਨਾਂ ਦੀਆਂ ਕਾਫੀ ਤਕਰੀਬਨ ਹੁਣ ਤਾਂ ਥਾਂ ਥਾਂ 'ਤੇ ਇਹਨਾਂ ਦੀਆਂ ਜਿਹੜੀਆਂ ਫੈਕਟਰੀਆਂ ਖੁੱਲ੍ਹ ਚੁੱਕੀਆਂ ਨੇ। ਅਤੇ ਅਸੀਂ ਜਿਹੜੀਆਂ ਇਹ ਸਲੈਬਾਂ ਨੇ ਇਹ ਜਿਹੜੇ ਆਪਣੇ ਮੌਜੂਦਾ CM ਨੇ ਭਗਵੰਤ ਮਾਨ, ਉਹਨਾਂ ਦੇ ਪਿੰਡ ਸਤੌਜ ਤੋਂ ਲਈਆਂ ਨੇ ਅਤੇ ਉਹਨਾਂ ਕੋਲ ਜਿਹੜੀਆਂ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀਆਂ ਇਹ ਬੜੀ ਸੋਹਣੇ ਤਰੀਕੇ ਨਾਲ, ਬੜੇ ਮਜ਼ਬੂਤ ਤਰੀਕੇ ਨਾਲ ਬਣਾਈਆਂ ਹੋਈਆਂ ਸੀ। ਦੇਖੋ ਇਹ ਵਧ ਰਹੀ ਹੈ ਹੁਣ ਅਖੀਰ ਵੱਲ ਛੱਤ। ਦੇਖੋ ਜਲਦੀ ਇਹ ਜਿਹੜੀ ਕੁਝ ਘੰਟਿਆਂ 'ਚ ਜਿਹੜੀ ਛੱਤ ਪੈ ਕੇ ਤਿਆਰ ਹੋ ਗਈ। ਦੇਖੋ ਤੇ ਆਹ ਦੇਖੋ ਹੁਣ ਇਸ ਛੱਤ ਦੇ ਉੱਪਰ ਜਿਹੜਾ ਘੋਲੂਆ ਪਾ ਕੇ ਇਹਦੀਆਂ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਕੋਈ ਦਰਜਾਂ ਨੇ ਉਹ ਭਰੀਆਂ ਜਾਣਗੀਆਂ। ਦੇਖੋ ਇਹਦੇ ਉੱਪਰ ਹੁਣ ਜਿਹੜਾ ਸੀਮੈਂਟ ਦਾ ਘੋਲੂਆ ਪਾਇਆ ਜਾ ਰਿਹਾ ਹੈ। ਅਤੇ ਦੇਖੋ ਇਹਨੂੰ ਮਜ਼ਬੂਤੀ ਦੇਣ ਲਈ ਜਿਹੜਾ ਇਹ ਘੋਲੂਆ ਪਾ ਕੇ ਤਿਆਰ ਕੀਤੀ ਜਾ ਰਹੀ ਹੈ ਛੱਤ। ਅਤੇ ਆਹ ਦੇਖੋ ਫਿਰ ਇਹਦੇ ਉੱਪਰ ਜਿਹੜਾ ਪਲਾਸਟਿਕ ਦਾ ਕਾਗਜ਼ ਹੈ, ਬੜਾ ਮਜ਼ਬੂਤ ਜਿਹੜਾ ਕਾਗਜ਼ ਤੁਸੀਂ ਲੈ ਸਕਦੇ ਹੋ ਬਾਜ਼ਾਰ 'ਚੋਂ, ਉਹ ਇਹਦੇ ਉੱਪਰ ਵਿਛਾ ਕੇ ਅਤੇ ਇਹਦੇ ਉੱਪਰ ਫਿਰ ਜਿਹੜੀ ਇੱਦਾਂ ਮਿੱਟੀ ਪਾਈ ਜਾਊਗੀ। ਦੇਖੋ ਥੋੜ੍ਹੀ ਥੋੜ੍ਹੀ ਜਿਹੜੀ ਮਿੱਟੀ ਇਸ ਕਾਗਜ਼ ਦੇ ਉੱਪਰ ਪਾ ਕੇ ਫਿਰ ਇਹਦੇ ਉੱਪਰ ਜਿਹੜਾ ਟਾਈਲਾਂ ਦਾ ਫਰਸ਼ ਫੇਰ ਲਗਾ ਦਿੱਤਾ ਜਾਊਗਾ ਅਤੇ ਪੂਰੀ ਮਜ਼ਬੂਤ ਜਿਹੜੀ ਇਹ ਛੱਤ ਹੈ ਉਹ ਜਿਹੜੀ ਬਣ ਕੇ ਤਿਆਰ ਹੋ ਜਾਊਗੀ। ਦੇਖੋ ਇੱਦਾਂ ਜਿਹੜਾ ਇਹਦੇ ਉੱਪਰ ਜਿਹੜੀ ਮਿੱਟੀ ਪਾ ਕੇ ਇਹਨਾਂ ਨੂੰ ਪੱਧਰਾ ਕਰਕੇ ਇਹਦੇ ਉੱਪਰ ਜਿਹੜਾ ਟਾਈਲਾਂ ਦਾ ਫਰਸ਼ ਹੁਣ ਲਗਾ ਕੇ ਫੇਰ ਟਾਈਲਾਂ ਦੇ ਉੱਪਰ ਘੋਲੂਆ ਪਾ ਕੇ ਪੂਰੀ ਮਜ਼ਬੂਤੀ ਇਸ ਛੱਤ ਨੂੰ ਦੇ ਦਿੱਤੀ ਜਾਊਗੀ। ਅਤੇ ਦੇਖੋ ਇੱਦਾਂ ਜਿਹੜੀਆਂ ਗਾਰੇ ਦੇ ਵਿੱਚ ਟਾਈਲਾਂ ਚਿਣੀਆਂ ਜਾਣਗੀਆਂ ਅਤੇ ਫਿਰ ਬਾਅਦ 'ਚ ਇਹਨਾਂ ਟਾਈਲਾਂ ਦੇ ਉੱਪਰ ਵੀ ਜਿਹੜਾ ਘੋਲੂਆ ਪਾ ਦਿੱਤਾ ਜਾਊਗਾ ਅਤੇ ਪੂਰੀ ਮਜ਼ਬੂਤੀ ਇਸ ਛੱਤ ਨੂੰ ਦੇ ਦਿੱਤੀ ਜਾਊਗੀ। ਅਤੇ ਇਹ ਸਸਤੀ, ਅਸਾਨ ਅਤੇ ਬਹੁਤ ਜਲਦੀ ਪੈਣ ਵਾਲੀ ਦੋਸਤੋ ਛੱਤ ਹੈ। ਅਗਰ ਤੁਸੀਂ ਕੋਈ ਪਲਾਨ ਬਣਾ ਰਹੇ ਹੋ ਤਾਂ ਜਲਦੀ ਕਰੋ ਅਤੇ ਇਹ ਛੱਤ ਤੁਸੀਂ ਪਾ ਸਕਦੇ ਹੋ। ਦੇਖੋ ਫਿਰ ਇੱਦਾਂ ਜਿਹੜਾ ਇਹਨਾਂ ਟਾਈਲਾਂ ਦੇ ਉੱਪਰ ਪੂਰੀ ਮਜ਼ਬੂਤੀ ਨਾਲ ਜਿਹੜਾ ਘੋਲੂਆ ਪਾ ਕੇ ਇਹਨੂੰ ਫਾਈਨਲ ਟੱਚ ਜਿਹੜਾ ਛੱਤ ਨੂੰ ਦੇ ਦਿੱਤਾ ਜਾਊਗਾ ਅਤੇ ਇਹਦੇ ਬਨੇਰੇ ਬੰਨ੍ਹ ਦਿੱਤੇ ਗਏ ਨੇ।